ਰੈਡੀ ਸਟਾਰਟ। ਉੱਨੀ ਇਕਿਆਸੀ ਦਾ ਇਹ ਵਰ੍ਹਾ ਅੰਗਹੀਣਾਂ ਦੇ ਅੰਤਰਰਾਸ਼ਟਰੀ ਵਰ੍ਹੇ ਦੇ ਤੌਰ 'ਤੇ ਮਨਾਇਆ ਜਾ ਰਿਹਾ ਹੈ ਡੰਡੀ। ਇਸ ਵਰ੍ਹੇ ਦੇ ਦੌਰਾਨ ਸੰਸਾਰ ਦੇ ਸਭ ਦੇਸ਼ਾਂ ਦੇ ਵਾਸੀ ਆਪਣੇ ਅੰਗਹੀਣ ਸਾਥੀਆਂ ਲਈ ਵਿਸ਼ੇਸ਼ ਪ੍ਰਕਾਰ ਦੀਆਂ ਸੁਵਿਧਾਵਾਂ ਦਾ ਪ੍ਰਬੰਧ ਕਰਨਗੇ ਡੰਡੀ। ਪਰੰਤੂ ਦੁੱਖ ਦੀ ਗੱਲ ਹੈ ਕਿ ਇਹ ਕਲਪਨਾ ਕੀਤੀ ਜਾਂਦੀ ਹੈ ਅਜਿਹੇ ਅੰਤਰਰਾਸ਼ਟਰੀ ਵਰ੍ਹਿਆਂ ਨੂੰ ਜਿਨ੍ਹਾਂ ਵਿਅਕਤੀਆਂ ਨੂੰ ਸਮਰਪਿਤ ਕੀਤਾ ਜਾਂਦਾ ਹੈ, ਉਹ ਖੁਦ ਆਪਣੇ ਆਪ ਲਈ ਇਹਨਾਂ ਵਰ੍ਹਿਆਂ ਦੇ ਦੌਰਾਨ ਕੁਝ ਕਰ ਵਿਖਾਉਣ ਡੰਡੀ। ਜਿਵੇਂ ਪਿਛਲੇ ਵਰ੍ਹੇ ਅੰਤਰਰਾਸ਼ਟਰੀ ਬਾਲ ਵਰ੍ਹਾ ਮਨਾਇਆ ਗਿਆ ਅਤੇ ਉਸ ਤੋਂ ਪਿਛਲੇ ਵਰ੍ਹੇ ਅੰਤਰਰਾਸ਼ਟਰੀ ਇਸਤਰੀ ਵਰ੍ਹਾ ਮਨਾਇਆ ਗਿਆ ਸੀ ਡੰਡੀ। ਪਰੰਤੂ ਇਹਨਾਂ ਦੋਹਾਂ ਵਰ੍ਹਿਆਂ ਦੇ ਦੌਰਾਨ ਬਾਲਕਾਂ ਅਤੇ ਇਸਤਰੀਆਂ ਨੂੰ ਹੀ ਆਪਣੇ ਅਧਿਕਾਰਾਂ ਅਤੇ ਮੰਗਾਂ ਦੀ ਪ੍ਰਾਪਤੀ ਲਈ ਥਾਂ-ਥਾਂ ਕਾਨਫਰੰਸਾਂ ਕਰਨੀਆਂ ਪਈਆਂ, ਜਲੂਸ ਕੱਢਣੇ ਪਏ, ਤਾਂ ਜੋ ਸਮਾਜ ਦੇ ਦੂਸਰੇ ਵਿਅਕਤੀ ਉਹਨਾਂ ਦੀ ਦੁੱਖਮਈ ਸਮਾਜਿਕ ਸਥਿਤੀ ਤੋਂ ਜਾਣੂ ਹੋ ਜਾਣ, ਜਦ ਕਿ ਇਹਨਾਂ ਅੰਤਰਰਾਸ਼ਟਰੀ ਵਰ੍ਹਿਆਂ ਨੂੰ ਮਨਾਉਣ ਦਾ ਇਹ ਉਦੇਸ਼ ਬਿਲਕੁਲ ਨਹੀਂ ਸੀ, ਸਗੋਂ ਉਹਨਾਂ ਲਈ ਦੂਸਰੇ ਵਿਅਕਤੀਆਂ ਵੱਲੋਂ ਕੁਝ ਕਰ ਵਿਖਾਉਣ ਦੀ ਲੋੜ ਸੀ ਡੰਡੀ। ਅੰਗਹੀਣਾਂ ਦੇ ਮਾਮਲੇ ਵਿੱਚ ਤਾਂ ਅਜਿਹੀ ਸਥਿਤੀ ਹੋਰ ਵੀ ਹਾਸੋਹੀਣੀ ਹੋ ਜਾਵੇਗੀ, ਕਿਉਂ ਜੋ ਉਹ ਤਾਂ ਸ਼ਾਇਦ ਵਿਸ਼ਾਲ ਕਾਨਫਰੰਸਾਂ ਅਤੇ ਮੁਜ਼ਾਹਰੇ ਕਰਨ ਤੋਂ ਵੀ ਅਸਮਰੱਥ ਹੋਣ ਡੰਡੀ। ਇੱਕ ਵਿਸ਼ਾਲ ਦ੍ਰਿਸ਼ਟੀਕੋਣ ਤੋਂ ਅੰਗਹੀਣਾਂ ਨੂੰ ਦੋ ਮੁੱਖ ਸ਼੍ਰੇਣੀਆਂ ਵਿੱਚ ਵੰਡਿਆ ਜਾ ਸਕਦਾ ਹੈ ਡੰਡੀ। ਜਮਾਂਦਰੂ ਅੰਗਹੀਣ ਅਤੇ ਜਨਮ ਪਿੱਛੋਂ ਹੋਏ ਅੰਗਹੀਣ। ਦੋਹਾਂ ਹੀ ਸਥਿਤੀਆਂ ਵਿੱਚ ਉਹ ਸਮਾਜ ਦੀ ਉਪਜ ਜਾਂ ਦੇਣ ਹਨ ਡੰਡੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਅੰਗਹੀਣ ਮਾਪਿਆਂ ਦੀ ਔਲਾਦ ਅੰਗਹੀਣ ਨਹੀਂ ਹੁੰਦੀ, ਪਰੰਤੂ ਪ੍ਰਸਤੂਤ ਸਥਿਤੀ ਵਿੱਚ ਮਾਂ ਦੇ ਤਨ-ਮਨ ਉੱਤੇ ਪਏ ਬਾਹਰੀ ਸਮਾਜਿਕ ਪ੍ਰਭਾਵ, ਜਿਵੇਂ ਘਟੀਆ ਤੇ ਘੱਟ ਖੁਰਾਕ, ਕੰਮ ਦਾ ਬੋਝ, ਅਤੇ ਘੱਟੋ ਘੱਟ ਲੋੜੀਂਦੇ ਆਰਾਮ ਦੀ ਅਣਹੋਂਦ ਆਦਿ ਜ਼ਰੂਰ ਅੰਗਹੀਣ ਔਲਾਦ ਪੈਦਾ ਹੋਣ ਦੇ ਕਾਰਨ ਬਣ ਸਕਦੇ ਹਨ। ਡੰਡੇ। ਇਸ ਤਰ੍ਹਾਂ ਜਮਾਂਦਰੂ ਅੰਗਹੀਣ ਅਸਿੱਧੇ ਤੌਰ 'ਤੇ ਸਮਾਜ ਦੀ ਹੀ ਦੇਣ ਹਨ। ਡੰਡੇ। ਜਨਮ ਪਿੱਛੋਂ ਅੰਗਹੀਣ ਹੋਏ ਵਿਅਕਤੀ ਤਾਂ ਸਿੱਧਾ ਹੀ ਸਮਾਜਿਕ ਪਰਿਸਥਿਤੀਆਂ ਦਾ ਸ਼ਿਕਾਰ ਹੋਏ ਹੁੰਦੇ ਹਨ। ਡੰਡੇ।